ਸਤਿ ਸ਼੍ਰੀ ਅਕਾਲ, ਮੈਂ ਹਾਂ ਦੀਪਿਕਾ ਖੋਸਲਾ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਉੱਤੇ। ਜਿਵੇਂ ਜਿਵੇਂ ਅਮਰੀਕੀ ਰਾਸ਼ਟਰਪਤੀ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਉਮੀਦਵਾਰ ਵੋਟਰਾਂ ਨੂੰ ਆਕਰਸ਼ਿਤ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ। ਟਾਰਗੇਟ ਇਸ਼ਤਿਹਾਰ, ਟੈਕਸਟ ਮੈਸੇਜ, ਵਰਚੁਅਲ ਮੈਸੇਜ, ਡੂੰਘੇ ਜਾਲੀ ਵੀਡੀਓ, ਤਾਨੇ ਤੇ ਭਾਸ਼ਣ। ਪਰ ਇਸ ਸਭ ਦਰਮਿਆਨ ਕਮਲਾ ਹੈਰਿਸ, ਡੋਨਾਲਡ ਟਰੰਪ ਅਤੇ ਟਿਮ ਵਾਲਜ਼ ਦੇ ਸਟਾਈਲ ਸਟੇਟਮੈਂਟ ਵੀ ਲੋਕਾਂ ਦਾ ਧਿਆਨ ਖਿੱਚ ਰਹੇ ਨੇ। ਫੈਸ਼ਨ ਟੂਲਸ ਅਮਰੀਕੀ ਸਿਆਸਤ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਨੇ। ਮਾਹਿਰਾਂ ਅਨੁਸਾਰ ਇਹ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰਾਂ ਲਈ ਅਮਰੀਕੀ ਜਨਤਾ ਨੂੰ ਇਹ ਦੱਸਣ ਦਾ ਇੱਕ ਚੁੱਪ ਅਤੇ ਸ਼ਕਤੀਸ਼ਾਲੀ ਤਰੀਕਾ ਹੈ ਕਿ ਉਹ ਕੌਣ ਨੇ। ਇਸ ਦੌਰਾਨ ਉਹਨਾਂ ਨੇ ਵੋਟਰਾਂ ਨੂੰ ਆਪਣੀ ਲੀਡਰਸ਼ਿਪ ਦਾ ਅਹਿਸਾਸ ਕਰਾਉਣ ਲਈ ਕਈ ਫੈਸ਼ਨ ਟੂਲਾਂ ਦੀ ਵਰਤੋਂ ਕੀਤੀ, ਜਿਵੇਂ ਕਿ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਐਲਾਨਣ ਪਿੱਛੋਂ ਹੈਰਿਸ ਦੇ ਕੱਪੜੇ, ਸਟਾਈਲ ਤੇ ਜੁੱਤੀਆਂ ਖਬਰਾਂ 'ਚ ਬਣੇ ਹੋਏ ਨੇ। ਡੀਐਨਸੀ 'ਚ ਉਹ ਖਾਕੀ ਸੂਟ 'ਚ ਨਜ਼ਰ ਆਈ ਅਤੇ ਸੂਟ ਨੂੰ ਦੇਖਦਿਆਂ ਹੀ ਜਾਪਣ ਲੱਗਾ ਕਿ ਅਜਿਹਾ ਹੀ ਸੂਟ ਬਰਾਕ obama ਨੇ ਵੀ ਦਸ ਸਾਲ ਪਹਿਲਾਂ ਚੋਣ ਪ੍ਰਚਾਰ ਦੇ ਦੌਰਾਨ ਪਹਿਨਿਆ ਸੀ। ਹੈਰਿਸ ਦੇ ਸਨੀਕਰ ਜਾਂ ਪਾਵਰ ਸ਼ੂਜ਼ ਵੀ ਖਾਸ ਹਨ। ਇਹ ਮਿਡਲ ਕਲਾਸ ਲਈ ਸਿੱਧਾ ਸੰਦੇਸ਼ ਹੈ ਕਿ ਉਹ ਉਹਨਾਂ ਨਾਲ ਖੜੀ ਹੈ ਅਤੇ ਇਹ ਸੰਕੇਤ ਦਿੰਦਾ ਹੈ ਕਿ ਉਹ ਉਹਨਾਂ ਨਾਲ ਅੱਗੇ ਵਧਣ ਅਤੇ ਜਿੱਤਣ ਲਈ ਤਿਆਰ ਹੈ। ਪਿਛਲੀ ਵਾਰੀ ਉਪ ਰਾਸ਼ਟਰਪਤੀ ਅਹੁਦੇ ਦੀ ਚੋਣ ਦੌਰਾਨ ਵੀ ਉਹਨਾਂ ਦੇ ਜੁੱਤੇ ਲਗਾਤਾਰ ਖਬਰਾਂ 'ਚ ਰਹੇ ਸਨ। ਉੱਥੇ ਹੀ ਗੱਲ ਟਰੰਪ ਦੀ ਕੀਤੀ ਜਾਵੇ ਤਾਂ ਟਰੰਪ ਦੀ ਲਾਲ ਟਾਈ ਚਰਚਾ ਵਿੱਚ ਹੈ। ਦਰਅਸਲ ਲਾਲ ਰੰਗ ਲੰਬੇ ਸਮੇਂ ਤੋਂ ਪ੍ਰਭੂਸੱਤਾ ਨਾਲ ਜੁੜਿਆ ਹੋਇਆ ਹੈ, ਇਸ ਕਰਕੇ ਉਹਨਾਂ ਦੀ ਲਾਲ ਟਾਈ ਰਿਪਬਲਿਕਨ ਪਛਾਣ ਨਾਲ ਜੁੜ ਗਈ ਹੈ। ਮੇਕ ਅਮਰੀਕਾ ਗ੍ਰੇਟ ਅਗੇਨ ਵੀ ਟਾਈ ਨੂੰ ਉਪ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਜੇਡੀ ਵੈਂਸ ਅਪਣਾ ਚੁੱਕੇ ਨੇ। ਸਰੋਤਾਂ ਦੇ ਕਹਿਣ ਅਨੁਸਾਰ ਵੈਂਸ ਦੇ ਸੂਟ ਟਰੰਪ ਦੇ ਸੂਟ ਨਾਲੋਂ ਵੱਧ ਫਿੱਟ ਹਨ ਅਤੇ ਉਹਨਾਂ ਦੀ ਟਾਈ ਥੋੜੀ ਢਿੱਲੀ ਹੈ, ਪਰ ਸੁਨੇਹਾ ਉਹੀ ਹੈ: ਮੈਂ ਕਮਰੇ 'ਚ ਉਹ ਆਦਮੀ ਹਾਂ ਜੋ ਇਸ ਫੌਜ ਨੂੰ ਚਲਾ ਰਿਹਾ ਹੈ। ਵੋਟਰਾਂ ਨੂੰ ਆਕਰਸ਼ਿਤ ਕਰਨ ਲਈ ਟਰੰਪ ਨੇ joe biden ਨਾਲ ਡਿਬੇਟ ਦੇ ਦੌਰਾਨ ਪਹਿਨੇ ਆਪਣੇ ਸੂਟ ਦੇ ਹਿੱਸੇ ਵੇਚਣ ਦਾ ਐਲਾਨ ਵੀ ਕੀਤਾ ਹੈ। ਦੂਜੇ ਪਾਸੇ ਉਪ ਰਾਸ਼ਟਰਪਤੀ ਅਹੁਦੇ ਦੇ ਡੈਮੋਕ੍ਰੈਟਿਕ ਉਮੀਦਵਾਰ ਟਿਮ ਵਾਲਜ਼ ਕਈ ਜਗ੍ਹਾ ਬੇਸਬਾਲ ਕੈਪ 'ਚ ਨਜ਼ਰ ਆਏ ਸਨ। ਅਸਲ 'ਚ ਬੇਸਬਾਲ ਅਮਰੀਕੀ ਪਛਾਣ ਦਾ ਹਿੱਸਾ ਹੈ। ਇਸ ਬ੍ਰਾਂਡ ਮੈਨੇਜਰ ਮੁਤਾਬਕ ਅਮਰੀਕਾ 'ਚ ਇਹ ਆਮ ਲੋਕਾਂ ਦਾ ਤਾਜ ਹੈ। ਵਾਲਜ਼ ਲੋਕਾਂ ਨੂੰ ਇਸ ਤਰ੍ਹਾਂ ਸੰਦੇਸ਼ ਦੇ ਰਹੇ ਹਨ ਕਿ ਉਹ ਵੀ ਬਿਲਕੁਲ ਉਹਨਾਂ ਵਾਂਗ ਹਨ। ਇਸ ਦੇ ਇਲਾਵਾ ਉਹਨਾਂ ਦੀਆਂ ਫਲੈਨਲ ਸ਼ਰਟਾਂ ਦੀ ਸਹੀ ਸਿਫਾਰਿਸ਼ ਖੁਦ ਬਰਾਕ obama ਕਰ ਚੁੱਕੇ ਨੇ। obama ਨੇ ਇੱਕ ਵੀਡੀਓ ਸਾਂਝੀ ਕੀਤੀ ਸੀ ਜਿਸ 'ਚ ਵਾਲਜ਼ ਸ਼ਰਟ ਦਾ ਬਟਨ ਠੀਕ ਕਰ ਰਹੇ ਸਨ। ਮਾਹਿਰ ਦੱਸਦੇ ਹਨ ਕਿ ਇਹ ਵੀ ਲੋਕਾਂ ਨੂੰ ਦੱਸਣ ਦਾ ਚੋਣਾਂ ਦਾ ਹੱਥਕੰਡਾ ਸੀ ਕਿ ਉਹ ਜ਼ਮੀਨ ਨਾਲ ਜੁੜੇ ਹੋਏ ਨੇ। ਅਮਰੀਕੀ ਰਾਸ਼ਟਰਪਤੀ ਚੋਣਾਂ ਵਿੱਚ ਰਿਪਬਲਿਕਨ ਉਮੀਦਵਾਰ ਡੋਨਾਲਡ ਟਰੰਪ ਨੇ ਕਿਹਾ ਕਿ ਅਮਰੀਕਾ ਤੇ ਦੁਨੀਆ ਲਈ ਸਭ ਤੋਂ ਵੱਡੀ ਚੁਣੌਤੀ ਆਉਣ ਵਾਲੇ ਸਮੇਂ ਵਿੱਚ ਪਰਮਾਣੂ ਯੁੱਧ ਨੂੰ ਰੋਕਣਾ ਹੈ। ਟਰੰਪ ਨੇ ਵਿਸਕੌਨਸਿਨ ਸੂਬੇ ਦੇ ਇੱਕ ਟਾਊਨ ਹਾਲ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਇਹ ਬਿਆਨ ਦਿੱਤਾ। ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਪਰਮਾਣੂ ਇੱਕ ਵਿਨਾਸ਼ਕਾਰੀ ਸ਼ਕਤੀ ਹੈ ਤੇ ਸਾਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਉਹ ਕਦੇ ਵੀ ਵਰਤੇ ਨਾ ਜਾਣ। ਉਹਨਾਂ ਅੱਗੇ ਕਿਹਾ ਕਿ ਉਹ ਸੰਚਾਰ ਦੀਆਂ ਲਾਈਨਾਂ ਨੂੰ ਖੁੱਲ੍ਹਾ ਰੱਖ ਕੇ ਵਿਸ਼ਵ ਵਿਆਪੀ ਸਥਿਰਤਾ ਬਣਾਈ ਰੱਖਣ ਵਿੱਚ ਮਦਦ ਕਰਨ ਦੇ ਯੋਗ ਹੋਣਗੇ।
ਮੈਂ ਟੈਲੀਫੋਨ ਉੱਤੇ ਸਮਝਦਾਰੀ ਨਾਲ ਅਜਿਹਾ ਕਰ ਸਕਦਾ ਹਾਂ। ਉਹਨਾਂ ਨੇ ਕਿਹਾ ਕਿ ਸੰਯੁਕਤ ਰਾਜ ਤੇ ਰੂਸ ਸਭ ਤੋਂ ਵੱਡੀ ਪਰਮਾਣੂ ਸ਼ਕਤੀਆਂ ਹਨ, ਪਰ ਉਹ ਸੋਚਦੇ ਹਨ ਕਿ ਚੀਨ ਆਪਣੇ ਪਰਮਾਣੂ ਭੰਡਾਰ ਨੂੰ ਵਧਾ ਕੇ ਅਗਲੇ ਪੰਜ ਸਾਲਾਂ ਵਿੱਚ ਉਹਨਾਂ ਦੀ ਬਰਾਬਰੀ ਕਰ ਲਵੇਗਾ। ਮੰਨਿਆ ਜਾ ਰਿਹਾ ਹੈ ਕਿ ਜੇਕਰ ਟਰੰਪ ਨਵੰਬਰ ਵਿੱਚ ਰਾਸ਼ਟਰਪਤੀ ਚੋਣ ਜਿੱਤ ਜਾਂਦੇ ਹਨ, ਤਾਂ ਉਹ ਰੂਸ ਨਾਲ ਹਥਿਆਰ ਕੰਟਰੋਲ ਵਾਰਤਾ 'ਚ ਸ਼ਾਮਲ ਹੋ ਸਕਦੇ ਨੇ। ਰਾਸ਼ਟਰਪਤੀ ਲਈ ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰ ਕਮਲਾ ਹੈਰਿਸ ਨੇ ਕਿਹਾ ਕਿ ਅਮਰੀਕਾ ਡੋਨਾਲਡ ਟਰੰਪ ਨਾਲ ਜੁੜੇ ਮੁੱਦੇ ਨੂੰ ਪਿੱਛੇ ਛੱਡ ਕੇ ਅੱਗੇ ਵਧਣ ਲਈ ਤਿਆਰ ਹੈ। ਉਸਨੇ ਜ਼ੋਰ ਦੇ ਕੇ ਕਿਹਾ ਕਿ ਉਸ ਦੇ ਰਿਪਬਲਿਕਨ ਵਿਰੋਧੀ ਇੱਕ ਏਜੰਡੇ ਨੂੰ ਅੱਗੇ ਵਧਾ ਰਹੇ ਨੇ, ਜੋ ਦੇਸ਼ ਨੂੰ ਵੰਡਦਾ ਹੈ ਅਤੇ ਇਸ ਦੇ ਲੋਕਾਂ ਦੇ ਚਰਿੱਤਰ ਨੂੰ ਨੀਵਾਂ ਕਰਦਾ ਹੈ। ਆਪਣੀ ਮੁਹਿੰਮ ਦੇ ਪਹਿਲੇ ਵੱਡੇ ਟੈਲੀਵਿਜ਼ਨ ਇੰਟਰਵਿਊ ਵਿੱਚ ਉਨਾਹਠ ਸਾਲਾ ਅਮਰੀਕੀ ਉਪ ਰਾਸ਼ਟਰਪਤੀ ਨੇ ਕਿਹਾ ਕਿ ਅਮਰੀਕੀ ਲੋਕ ਅੱਗੇ ਦੇ ਨਵੇਂ ਰਾਹ ਲਈ ਤਿਆਰ ਨੇ। ਉਹ ਪੰਜ ਨਵੰਬਰ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਵਿੱਚ ਟਰੰਪ ਦਾ ਸਾਹਮਣਾ ਕਰਨਗੇ। ਹੈਰਿਸ ਨੇ ਆਪਣੇ ਸਹਿ ਉਮੀਦਵਾਰ ਅਤੇ ਮਿਨੇਸੋਟਾ ਦੇ ਗਵਰਨਰ ਟਿਮ ਵਾਲਜ਼ ਨਾਲ ਇੱਕ ਸਾਂਝੇ ਇੰਟਰਵਿਊ ਵਿੱਚ C N N ਨੂੰ ਦੱਸਿਆ ਕਿ ਮੈਨੂੰ ਲੱਗਦਾ ਹੈ ਕਿ ਇਹ ਦੁੱਖ ਦੀ ਗੱਲ ਹੈ ਕਿ ਸਾਡੇ ਕੋਲ ਸਾਬਕਾ ਰਾਸ਼ਟਰਪਤੀ ਦੇ ਰੂਪ ਵਿੱਚ ਕੋਈ ਅਜਿਹਾ ਵਿਅਕਤੀ ਹੈ ਜੋ ਅਸਲ ਵਿੱਚ ਇੱਕ ਅਜਿਹੇ ਏਜੰਡੇ ਤੇ ਇੱਕ ਅਜਿਹੇ ਮਾਹੌਲ ਨੂੰ ਅੱਗੇ ਵਧਾ ਰਿਹਾ ਹੈ ਜੋ ਅਮਰੀਕੀਆਂ ਦੇ ਰੂਪ ਵਿੱਚ ਸਾਡੇ ਚਰਿੱਤਰ ਤੇ ਤਾਕਤ ਨੂੰ ਘੱਟ ਕਰ ਰਿਹਾ ਹੈ, ਅਸਲ ਵਿੱਚ ਸਾਡੇ ਦੇਸ਼ ਨੂੰ ਵੰਡ ਰਿਹਾ ਹੈ। ਉਸਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਲੋਕ ਚਿੰਤਤ ਹਨ ਅਤੇ ਇਸ ਮੁੱਦੇ ਉੱਤੇ ਅੱਗੇ ਵਧਣ ਲਈ ਤਿਆਰ ਹਨ। ਹੈਰਿਸ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਇੰਟਰਵਿਊ ਦਾ ਅੰਸ਼ ਸਾਂਝਾ ਕੀਤਾ ਅਤੇ ਲਿਖਿਆ ਕਿ ਅਮਰੀਕੀ ਲੋਕ ਨਵੇਂ ਰਾਹ ਲਈ ਤਿਆਰ ਹਨ। ਸਾਡੇ ਸਾਬਕਾ ਰਾਸ਼ਟਰਪਤੀ ਨੇ ਇੱਕ ਏਜੰਡਾ ਅੱਗੇ ਵਧਾਇਆ ਹੈ ਜੋ ਅਮਰੀਕੀਆਂ ਵਜੋਂ ਸਾਡੇ ਚਰਿੱਤਰ ਅਤੇ ਤਾਕਤ ਨੂੰ ਕਮਜ਼ੋਰ ਕਰਦਾ ਹੈ ਅਤੇ ਸਾਡੇ ਦੇਸ਼ ਨੂੰ ਵੰਡਦਾ ਹੈ। ਲੋਕ ਇਸ ਮੁੱਦੇ ਤੋਂ ਅੱਗੇ ਵਧਣ ਲਈ ਤਿਆਰ ਹਨ। ਭਾਰਤੀ ਅਤੇ ਅਫਰੀਕੀ ਮੂਲ ਦੇ ਹੈਰਿਸ ਨੇ ਇੰਟਰਵਿਊ ਦੌਰਾਨ ਟਰੰਪ ਦੀ ਪਛਾਣ ਦੀ ਰਾਜਨੀਤੀ ਉੱਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਉਸਨੇ ਆਪਣੀ ਨਸਲੀ ਪਛਾਣ ਬਾਰੇ ਟਰੰਪ ਦੇ ਦਾਅਵਿਆਂ ਬਾਰੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਤੇ ਕਿਹਾ ਕਿ ਇਹ ਉਹੀ ਪੁਰਾਣਾ ਘਿਸੀ-ਪਿਟੀ ਕਹਾਣੀ ਹੈ। ਹੈਰਿਸ ਨੇ ਇਹ ਵੀ ਕਿਹਾ ਕਿ ਜੇਕਰ ਉਹ ਚੁਣੇ ਜਾਂਦੇ ਹਨ ਤਾਂ ਉਹ ਆਪਣੀ ਕੈਬਨਿਟ 'ਚ ਇੱਕ ਰਿਪਬਲਿਕਨ ਨੂੰ ਸ਼ਾਮਿਲ ਕਰਨਗੇ। ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਬੀਜਿੰਗ 'ਚ ਅਮਰੀਕਾ ਦੇ ਰਾਸ਼ਟਰਪਤੀ ਸੁਰੱਖਿਆ ਸਲਾਹਕਾਰ ਜੈਕ ਸੁਲੀਵਾਨ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਦਾ ਮਕਸਦ ਦੋਵਾਂ ਸ਼ਕਤੀਆਂ ਵਿਚਾਲੇ ਗੱਲਬਾਤ ਨੂੰ ਅੱਗੇ ਵਧਾਉਣਾ ਹੈ, ਕਿਉਂਕਿ ਚੀਨ ਅਤੇ ਅਮਰੀਕਾ ਵਿਚਾਲੇ ਸੰਬੰਧ ਕਾਫੀ ਤਣਾਅਪੂਰਨ ਬਣੇ ਹੋਏ ਨੇ। ਅਮਰੀਕਾ ਦੇ ਰਾਸ਼ਟਰੀ ਸੁਰੱਖਿਆ ਮੁੱਦਿਆਂ ਉੱਤੇ ਰਾਸ਼ਟਰਪਤੀ joe biden ਦੇ ਮੁੱਖ ਸਲਾਹਕਾਰ ਵਜੋਂ ਚੀਨ ਦੀ ਆਪਣੀ ਪਹਿਲੀ ਯਾਤਰਾ ਉੱਤੇ ਆਏ ਸੁਲੀਵਾਨ ਨੇ ਵਿਦੇਸ਼ ਮੰਤਰੀ ਵਾਂਗ ਯੀ ਅਤੇ ਕੇਂਦਰੀ ਫੌਜੀ ਕਮਿਸ਼ਨ ਦੇ ਸੀਨੀਅਰ ਜਨਰਲ ਸਮੇਤ ਸੀਨੀਅਰ ਚੀਨੀ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਸ਼ੀ ਅਤੇ biden ਨੇ ਸੰਬੰਧਾਂ ਨੂੰ ਸੁਧਾਰਨ ਦੀ ਕੋਸ਼ਿਸ਼ 'ਚ ਪਿਛਲੇ ਸਾਲ ਨਵੰਬਰ 'ਚ ਸੈਨ ਫਰਾਂਸਿਸਕੋ 'ਚ ਮੁਲਾਕਾਤ ਕੀਤੀ ਸੀ। ਯਮਨ ਲਈ ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਦੂਤ ਹੰਸ ਗ੍ਰੈਂਡਬਰਗ ਨੇ ਯਮਨ ਦੀ ਪ੍ਰੈਜ਼ੀਡੈਂਸ਼ੀਅਲ ਲੀਡਰਸ਼ਿਪ ਕੌਂਸਲ ਦੇ ਚੇਅਰਮੈਨ ਰਸ਼ਦ ਅਲ ਅਲੀਮੀ ਨਾਲ ਮੀਟਿੰਗ ਕੀਤੀ, ਜਿਸ ਦੌਰਾਨ ਉਹਨਾਂ ਨੇ ਪੂਰੇ ਯਮਨ ਵਿੱਚ ਵਿਆਪਕ ਡੀ-ਐਸਕੇਲੇਸ਼ਨ ਨੂੰ ਪ੍ਰਾਪਤ ਕਰਨ ਲਈ ਉਸਾਰੂ ਗੱਲਬਾਤ ਦੀ ਅਹਿਮ ਲੋੜ ਉੱਤੇ ਜ਼ੋਰ ਦਿੱਤਾ। ਗ੍ਰੈਂਡਬਰਗ ਦੇ ਦਫ਼ਤਰ ਦੁਆਰਾ ਜਾਰੀ ਪ੍ਰੈਸ ਬਿਆਨ ਦੇ ਅਨੁਸਾਰ ਸੰਯੁਕਤ ਰਾਸ਼ਟਰ ਦੇ ਰਾਜਦੂਤ ਨੇ ਮੌਜੂਦਾ ਸਮੇਂ ਵਿੱਚ ਯਮਨ ਵਿੱਚ ਨਜ਼ਰਬੰਦ ਕੀਤੇ ਗਏ ਸੰਯੁਕਤ ਰਾਸ਼ਟਰ ਦੇ ਕਰਮਚਾਰੀਆਂ ਲਈ ਡੂੰਘੀ ਚਿੰਤਾ ਦਾ ਪ੍ਰਗਟਾਵਾ ਕੀਤਾ।
ਗ੍ਰੈਂਡਬਰਗ ਦੀ ਅਦਨ ਦੀ ਯਾਤਰਾ ਬੁੱਧਵਾਰ ਨੂੰ ਓਮਾਨ ਦੇ ਮਸਕਟ ਦੀ ਯਾਤਰਾ ਤੋਂ ਬਾਅਦ ਹੋਈ, ਜਿੱਥੇ ਉਸਨੇ ਓਮਾਨੀ ਦੇ ਸੀਨੀਅਰ ਅਧਿਕਾਰੀਆਂ ਅਤੇ ਹਾਊਥੀ ਗੱਲਬਾਤ ਕਰਨ ਵਾਲੇ ਵਫਦ ਦੇ ਮੁਖੀ ਮੁਹੰਮਦ ਅਬਦੁਲ ਸਲਾਮ ਨਾਲ ਮੁਲਾਕਾਤ ਕੀਤੀ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਗ੍ਰੈਂਡਬਰਗ ਦੇ ਦਫ਼ਤਰ ਤੋਂ ਇੱਕ ਵੱਖਰੇ ਬਿਆਨ ਦੇ ਅਨੁਸਾਰ, ਮਸਕਟ ਵਿੱਚ ਗੱਲਬਾਤ ਸ਼ਾਂਤੀ ਦੀਆਂ ਕੋਸ਼ਿਸ਼ਾਂ ਨੂੰ ਅੱਗੇ ਵਧਾਉਣ ਅਤੇ ਯਮਨ ਵਿੱਚ ਤਣਾਅ ਘਟਾਉਣ ਉੱਤੇ ਕੇਂਦਰਿਤ ਸੀ। ਅਬਦੁਲ ਸਲਾਮ ਨਾਲ ਆਪਣੀ ਮੁਲਾਕਾਤ ਦੌਰਾਨ ਗ੍ਰੈਂਡਬਰਗ ਨੇ ਵਿਆਪਕ ਡੀ ਐਸਕੇਲੇਸ਼ਨ ਦੀ ਤੁਰੰਤ ਲੋੜ ਉੱਤੇ ਜ਼ੋਰ ਦਿੱਤਾ ਅਤੇ ਯਮਨ ਦੇ ਲੋਕਾਂ ਦੇ ਹਿੱਤਾਂ ਨੂੰ ਤਰਜੀਹ ਦੇਣ ਦੇ ਮਹੱਤਵ ਨੂੰ ਉਜਾਗਰ ਕੀਤਾ। ਉਹਨਾਂ ਨੇ ਲੰਬੇ ਸਮੇਂ ਤੋਂ ਚੱਲ ਰਹੇ ਸੰਘਰਸ਼ ਵਿੱਚ ਸ਼ਾਮਿਲ ਸਾਰੀਆਂ ਧਿਰਾਂ ਦਰਮਿਆਨ ਉਸਾਰੂ ਗੱਲਬਾਤ ਦਾ ਸੱਦਾ ਦਿੱਤਾ। ਸੰਯੁਕਤ ਰਾਸ਼ਟਰ ਦੇ ਕਰਮਚਾਰੀਆਂ ਦੀ ਨਜ਼ਰਬੰਦੀ ਇੱਕ ਦਬਾਅ ਵਾਲਾ ਮੁੱਦਾ ਬਣਿਆ ਹੋਇਆ ਹੈ। ਜੂਨ ਦੋ ਹਜ਼ਾਰ ਤੇਈ ਤੋਂ ਹਾਊਥੀ ਸਮੂਹ ਨੇ ਸਨਾ ਵਿੱਚ ਸੰਯੁਕਤ ਰਾਸ਼ਟਰ ਦੇ ਦਰਜਨਾਂ ਸਟਾਫ ਨੂੰ ਰੱਖਿਆ ਹੈ। ਸੰਯੁਕਤ ਰਾਸ਼ਟਰ ਦੇ ਸਟਾਫ, ਸਹਾਇਤਾ ਕਰਮਚਾਰੀਆਂ ਅਤੇ ਸਿਵਲ ਸੁਸਾਇਟੀ ਦੇ ਮੈਂਬਰਾਂ ਸਮੇਤ ਇਹਨਾਂ ਨਜ਼ਰਬੰਦਾਂ ਦੀ ਤੁਰੰਤ ਅਤੇ ਬਿਨਾਂ ਸ਼ਰਤ ਰਿਹਾਈ ਲਈ ਸੰਯੁਕਤ ਰਾਸ਼ਟਰ ਤੋਂ ਵਾਰ-ਵਾਰ ਕਾਲਾਂ ਨੂੰ ਉਤਸ਼ਾਹਿਤ ਕੀਤਾ ਗਿਆ ਹੈ। ਯਮਨ ਦੀ ਰਾਜਧਾਨੀ ਸਨਾ ਅਤੇ ਉੱਤਰੀ ਯਮਨ ਦਾ ਜ਼ਿਆਦਾਤਰ ਹਿੱਸਾ ਦੋ ਹਜ਼ਾਰ ਚੌਦਾਂ ਦੇ ਅਖੀਰ ਤੋਂ ਹੂਤੀ ਦੇ ਨਿਯੰਤਰਣ ਵਿੱਚ ਹੈ। ਹਾਲਾਂਕਿ ਕਈ ਸੰਯੁਕਤ ਰਾਸ਼ਟਰ ਅਤੇ ਅੰਤਰਰਾਸ਼ਟਰੀ ਸੰਗਠਨ ਸਨਾ ਵਿੱਚ ਆਪਣਾ ਹੈੱਡਕੁਆਰਟਰ ਬਣਾਏ ਰੱਖਦੇ ਹਨ। ਜਿਵੇਂ-ਜਿਵੇਂ ਪੰਜ ਨਵੰਬਰ ਦੀ ਤਾਰੀਖ ਨੇੜੇ ਆ ਰਹੀ ਹੈ, ਕਮਲਾ ਹੈਰਿਸ ਡੋਨਾਲਡ ਟਰੰਪ ਦਾ ਦਬਦਬਾ ਬਣਾਉਂਦੀ ਨਜ਼ਰ ਆ ਰਹੀ ਹੈ। ਉਨੱਤੀ ਅਗਸਤ ਨੂੰ ਪ੍ਰਕਾਸ਼ਿਤ ਰਾਇਟਰਜ਼ ਇਪਸੋਸ ਪੋਲ ਅਨੁਸਾਰ ਕਮਲਾ ਹੈਰਿਸ ਆਪਣੇ ਵਿਰੋਧੀ ਡੋਨਾਲਡ ਟਰੰਪ ਤੋਂ ਪੰਤਾਲੀ ਤੋਂ ਇਕਤਾਲੀ ਫੀਸਦ ਨਾਲ ਅੱਗੇ ਚੱਲ ਰਹੀ ਹੈ। ਜੁਲਾਈ 'ਚ ਕਰਵਾਏ ਗਏ ਆਖਰੀ ਪੋਲ 'ਚ ਕਮਲਾ ਟਰੰਪ ਤੋਂ ਅੱਗੇ ਸਨ। ਅਗਸਤ ਦੇ ਪੋਲ ਮੁਤਾਬਕ ਔਰਤਾਂ ਅਤੇ ਹਿਸਪੈਨਿਕ ਵੋਟਰਾਂ 'ਚ ਕਮਲਾ ਦਾ ਸਮਰਥਨ ਵੱਧ ਰਿਹਾ ਹੈ, ਜੋ ਟਰੰਪ ਲਈ ਚਿੰਤਾਜਨਕ ਵੀ ਹੈ। ਤਾਜ਼ਾ ਸਰਵੇਖਣ ਅਨੁਸਾਰ ਕਮਲਾ ਨੇ ਇਹਨਾਂ ਦੋਵਾਂ ਸ਼੍ਰੇਣੀਆਂ ਦੇ ਵੋਟਰਾਂ ਵਿੱਚ ਟਰੰਪ ਤੋਂ ਉਣੰਜਾ ਦਸ਼ਮਲਵ ਛੱਤੀ ਫੀਸਦ ਜਾਂ ਤੇਰਾਂ ਪ੍ਰਤੀਸ਼ਤ ਅੰਕ ਅੱਗੇ ਹੈ, ਜਦੋਂ ਕਿ ਜੁਲਾਈ ਦੇ ਇੱਕ ਸਰਵੇਖਣ ਵਿੱਚ ਉਸਨੇ ਮਹਿਲਾ ਵੋਟਰਾਂ ਵਿੱਚ ਨੌਂ ਅੰਕਾਂ ਅਤੇ ਹਿਸਪੈਨਿਕਾਂ ਵਿੱਚ ਛੇ ਅੰਕਾਂ ਨਾਲ ਟਰੰਪ ਤੇ ਬੜ੍ਹਤ ਬਣਾਈ। ਮੌਜੂਦਾ ਅਮਰੀਕੀ ਰਾਸ਼ਟਰਪਤੀ joe biden ਵੱਲੋਂ ਇੱਕੀ ਜੁਲਾਈ ਨੂੰ ਆਪਣੀ ਉਮੀਦਵਾਰੀ ਵਾਪਸ ਲੈਣ ਤੋਂ ਬਾਅਦ ਕਮਲਾ ਹੈਰਿਸ ਚੋਣ ਮੈਦਾਨ ਵਿੱਚ ਉਤਰੀ ਸੀ ਅਤੇ ਉਦੋਂ ਤੋਂ ਉਹਨਾਂ ਦੀ ਲੋਕਪ੍ਰਿਯਤਾ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਕਮਲਾ ਹੁਣ ਰਾਸ਼ਟਰੀ ਚੋਣਾਂ ਦੇ ਨਾਲ-ਨਾਲ ਇੱਕ ਨਾਜ਼ੁਕ ਸਵਿੰਗ ਰਾਜਾਂ ਵਿੱਚ ਮਜ਼ਬੂਤ ਸਥਿਤੀ ਵਿੱਚ ਹੈ। ਦੋ ਹਜ਼ਾਰ ਵੀਹ ਵਿੱਚ ਵਿਸਕੌਨਸਿਨ, ਪੈਂਸਿਲਵੇਨੀਆ, ਜਾਰਜੀਆ, ਐਰੀਜ਼ੋਨਾ, ਉੱਤਰੀ ਕੈਰੋਲੀਨਾ, ਮਿਸ਼ੀਗਨ ਅਤੇ ਨੇਵਾਡਾ ਵਿੱਚ ਡੈਮੋਕ੍ਰੇਟਸ ਅਤੇ ਰਿਪਬਲਿਕਨਾਂ ਵਿਚਕਾਰ ਸਖਤ ਲੜਾਈਆਂ ਦੇਖਣ ਨੂੰ ਮਿਲੀਆਂ ਤੇ ਟਰੰਪ ਇਸ ਸਮੇਂ ਇਹਨਾਂ ਰਾਜਾਂ ਵਿੱਚ ਰਜਿਸਟਰਡ ਵੋਟਰਾਂ ਵਿੱਚ ਪੰਤਾਲੀ ਤੋਂ ਤਰਤਾਲੀ ਫੀਸਦ ਦੀ ਮਦਦ ਨਾਲ ਕਮਲਾ ਤੋਂ ਅੱਗੇ ਹਨ। ਹਾਲਾਂਕਿ ਡੈਮੋਕ੍ਰੈਟਿਕ ਪਾਰਟੀ ਵੱਲੋਂ ਅਧਿਕਾਰਤ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਕਮਲਾ ਹੈਰਿਸ ਨੇ ਆਪਣੀ ਮੁਹਿੰਮ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਉਸ ਨੇ ਜਾਰਜੀਆ ਸਮੇਤ ਜੰਗ ਦੇ ਮੈਦਾਨ ਵਾਲੇ ਰਾਜਾਂ ਦਾ ਦੌਰਾ ਸ਼ੁਰੂ ਕੀਤਾ ਹੈ। ਤਾਜ਼ਾ ਪੋਲ ਅਨੁਸਾਰ ਰਜਿਸਟਰਡ ਡੈਮੋਕ੍ਰੈਟਿਕ ਵੋਟਰਾਂ ਵਿੱਚੋਂ ਤਿਹੱਤਰ ਫੀਸਦ ਕਮਲਾ ਨੂੰ ਵੋਟ ਪਾਉਣ ਦਾ ਇਰਾਦਾ ਰੱਖਦੇ ਹਨ, ਜਦੋਂ ਕਿ ਸਿਰਫ ਇਕਾਹਠ ਫੀਸਦ ਡੈਮੋਕ੍ਰੈਟਿਕ ਵੋਟਰ ਮਾਰਚ ਵਿੱਚ ਕਰਵਾਏ ਗਏ ਇੱਕ ਰਾਈਟਰਜ਼ ਇਪਸੋਸ ਪੋਲ ਵਿੱਚ biden ਨੂੰ ਵੋਟ ਦੇਣ ਦਾ ਇਰਾਦਾ ਰੱਖਦੇ ਸਨ। ਮੁੱਖ ਤੌਰ ਉੱਤੇ ਟਰੰਪ ਨੂੰ ਸੱਤਾ ਵਿੱਚ ਆਉਣ ਤੋਂ ਰੋਕਣ ਲਈ ਰਿਪਬਲਿਕਨ ਰਜਿਸਟਰਡ ਵੋਟਰ ਵੀ ਖਾਸ ਤੌਰ ਉੱਤੇ ਟਰੰਪ ਨੂੰ ਵੋਟ ਪਾਉਣ ਲਈ ਉਤਸ਼ਾਹਿਤ ਹਨ। ਰਿਪਬਲਿਕਨ ਵੋਟਰਾਂ ਦੇ ਚੌਂਹਠ ਫੀਸਦ ਨੇ ਨਾ ਸਿਰਫ ਕਮਲਾ ਨੂੰ ਹਰਾਉਣ ਲਈ ਬਲਕਿ ਟਰੰਪ ਤੋਂ ਪ੍ਰਭਾਵਿਤ ਹੋਣ ਅਤੇ ਉਸ ਦੀਆਂ ਨੀਤੀਆਂ ਦਾ ਸਮਰਥਨ ਕਰਨ ਦਾ ਇਰਾਦਾ ਰੱਖਿਆ ਹੈ। ਸਮਰਥਕਾਂ ਦਾ ਮੰਨਣਾ ਹੈ ਕਿ ਟਰੰਪ ਅਮਰੀਕੀ ਅਰਥ ਵਿਵਸਥਾ ਨੂੰ ਬਹਾਲ ਕਰ ਸਕਦੇ ਨੇ। U S A today ਅਤੇ ਸਫੋਲਕ ਯੂਨੀਵਰਸਿਟੀ ਦੁਆਰਾ ਅਗਸਤ ਵਿੱਚ ਕੀਤੇ ਗਏ ਸਰਵੇਖਣ ਵਿੱਚ ਵੀ ਕਮਲਾ ਟਰੰਪ ਤੋਂ ਚਾਰ ਅੰਕ ਅੱਗੇ ਸੀ। ਜਦੋਂ ਜੂਨ ਵਿੱਚ ਪੋਲ ਕਰਵਾਈ ਗਈ ਸੀ, ਉਹ ਕਮਲਾ ਤੋਂ ਅੱਠ ਅੰਕ ਪਿੱਛੇ ਹੈ। ਇਸ ਪੋਲ ਅਨੁਸਾਰ ਕਮਲਾ ਹੈਰਿਸ ਹਿਸਪੈਨਿਕ, ਗੈਰ ਅਮਰੀਕੀ ਅਤੇ ਨੌਜਵਾਨ ਵੋਟਰਾਂ ਵਿੱਚ ਪ੍ਰਸਿੱਧੀ ਹਾਸਲ ਕਰ ਰਹੀ ਹੈ ਅਤੇ ਇਹ ਵੋਟਰ ਡੈਮੋਕ੍ਰੇਟਸ ਲਈ ਵੀ ਬਹੁਤ ਮਹੱਤਵਪੂਰਨ ਮੰਨੇ ਜਾਂਦੇ ਹਨ। ਇਸ ਤੋਂ ਇਲਾਵਾ ਵੀਹ ਹਜ਼ਾਰ ਡਾਲਰ ਤੋਂ ਘੱਟ ਸਾਲਾਨਾ ਆਮਦਨ ਵਾਲੇ ਵੋਟਰਾਂ 'ਚ ਵੀ ਕਮਲਾ ਦੀ ਲੋਕਪ੍ਰਿਯਤਾ ਵੱਧ ਰਹੀ ਹੈ। ਜਿਸ ਤਰ੍ਹਾਂ ਭਾਰਤ ਵਿੱਚ ਚੋਣਾਂ ਤੋਂ ਪਹਿਲਾਂ ਓਪੀਨੀਅਨ ਪੋਲ ਕਰਵਾਏ ਜਾਂਦੇ ਨੇ, ਉਸੇ ਤਰ੍ਹਾਂ ਅਮਰੀਕਾ ਵਿੱਚ ਵੀ ਵੱਖ-ਵੱਖ ਮੀਡੀਆ ਹਾਊਸ ਅਤੇ ਸੰਸਥਾਵਾਂ ਆਪੋ ਆਪਣੇ ਪੋਲ ਕਰਵਾਉਂਦੀਆਂ ਹਨ, ਜਿਸ ਵਿੱਚ ਉਹ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਪਾਰਟੀ ਦਾ ਆਗੂ ਕੁਝ ਖਾਸ ਸ਼੍ਰੇਣੀਆਂ ਦੇ ਲੋਕਾਂ ਵਿੱਚ ਕਿੰਨਾ ਪ੍ਰਸਿੱਧ ਹੈ। ਇਹ ਪੋਲ ਇਸ ਗੱਲ ਦਾ ਸਪਸ਼ਟ ਸੰਕੇਤ ਦਿੰਦੇ ਹਨ ਕਿ ਦੌੜ ਵਿੱਚ ਕੌਣ ਅੱਗੇ ਚੱਲ ਰਿਹਾ ਹੈ ਅਤੇ ਅਮਰੀਕਾ ਵਿੱਚ ਇਸ ਤਰ੍ਹਾਂ ਦੇ ਪੋਲਾਂ ਨੂੰ ਨਾ ਸਿਰਫ ਵੋਟਰਾਂ ਦੁਆਰਾ ਸਗੋਂ ਸਿਆਸਤਦਾਨਾਂ ਦੁਆਰਾ ਵੀ ਬਹੁਤ ਗੰਭੀਰਤਾ ਨਾਲ ਲਿਆ ਜਾਂਦਾ ਹੈ। ਅਮਰੀਕਾ ਦੇ ਟੈਕਸਾਸ ਦੇ ਡਲਾਸ ਵਿੱਚ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਸਿੰਡੀ ਰੋਡਰਿਕ ਸਿੰਘ, ਜਿਸ ਨੇ ਆਪਣੇ ਪੁੱਤਰ ਦਾ ਕਤਲ ਕੀਤਾ ਸੀ, ਦੀ ਗ੍ਰਿਫਤਾਰੀ ਅਤੇ ਦੋਸ਼ੀ ਠਹਿਰਾਉਣ ਲਈ ਜਾਣਕਾਰੀ ਦੇਣ ਵਾਲੇ ਲਈ ਪੱਚੀ ਹਜ਼ਾਰ ਅਮਰੀਕੀ ਡਾਲਰ ਦੇ ਇਨਾਮ ਦਾ ਐਲਾਨ ਕੀਤਾ ਹੈ। ਮੁਲਜ਼ਮ ਸਿੰਡੀ ਦੇ ਭਾਰਤ ਅਤੇ ਮੈਕਸੀਕੋ ਨਾਲ ਸੰਬੰਧ ਹਨ। ਉਸ ਉੱਤੇ ਆਪਣੇ ਛੇ ਸਾਲ ਦੇ ਬੇਟੇ ਦੀ ਹੱਤਿਆ ਕਰਨ ਦਾ ਦੋਸ਼ ਹੈ, ਜੋ ਅਕਤੂਬਰ ਦੋ ਹਜ਼ਾਰ ਬਾਈ ਤੋਂ ਜ਼ਿੰਦਾ ਨਹੀਂ ਦੇਖਿਆ ਗਿਆ। ਐਵਰਮੈਨ ਪੁਲਿਸ ਵਿਭਾਗ ਦੇ ਅਧਿਕਾਰੀਆਂ ਨੇ ਵੀਹ ਮਾਰਚ ਦੋ ਹਜ਼ਾਰ ਤੇਈ ਨੂੰ ਟੈਕਸਸ ਵਿਭਾਗ ਦੇ ਪਰਿਵਾਰ ਅਤੇ ਸੁਰੱਖਿਆ ਸੇਵਾਵਾਂ ਦੀ ਬੇਨਤੀ ਉੱਤੇ ਮੁੰਡੇ ਦੀ ਭਾਲ ਸ਼ੁਰੂ ਕੀਤੀ। ਇਸ ਜਾਂਚ ਦੌਰਾਨ ਸਿੰਡੀ ਨੇ ਅਧਿਕਾਰੀਆਂ ਨੂੰ ਝੂਠ ਬੋਲਿਆ। ਉਸਨੇ ਦੱਸਿਆ ਕਿ ਉਸ ਦਾ ਪੁੱਤਰ ਨਵੰਬਰ ਦੋ ਹਜ਼ਾਰ ਬਾਈ ਤੋਂ ਮੈਕਸੀਕੋ ਵਿੱਚ ਆਪਣੇ ਪਿਤਾ ਦੇ ਨਾਲ ਰਹਿ ਰਿਹਾ ਹੈ। ਪਿਛਲੇ ਸਾਲ ਮਾਰਚ ਵਿੱਚ ਸਿੰਡੀ, ਉਸ ਦਾ ਪਤੀ ਅਤੇ ਛੇ ਬੱਚੇ ਭਾਰਤ ਲਈ ਇੱਕ ਅੰਤਰਰਾਸ਼ਟਰੀ ਉਡਾਨ ਵਿੱਚ ਸਵਾਰ ਹੋਏ ਸਨ। ਦੱਸਿਆ ਗਿਆ ਹੈ ਕਿ ਲਾਪਤਾ ਬੱਚਾ ਉਹਨਾਂ ਨਾਲ ਨਹੀਂ ਦੇਖਿਆ ਗਿਆ। ਉਹ ਫਲਾਈਟ ਵਿੱਚ ਵੀ ਨਹੀਂ ਸੀ। ਅਕਤੂਬਰ ਦੋ ਹਜ਼ਾਰ ਤੇਈ ਵਿੱਚ ਸਿੰਡੀ ਉੱਤੇ ਟੈਕਸਾਸ ਵਿੱਚ ਟੈਰੈਂਟ ਕਾਉਂਟੀ ਜ਼ਿਲ੍ਹਾ ਅਦਾਲਤ ਵਿੱਚ ਕਤਲ ਦਾ ਦੋਸ਼ ਲਗਾਇਆ ਗਿਆ ਸੀ। ਨਵੰਬਰ ਦੋ ਹਜ਼ਾਰ ਤੇਈ ਵਿੱਚ ਉਸ ਖਿਲਾਫ ਇੱਕ ਸੰਘੀ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਸੀ। ਡਲਾਸ F B I ਦੇ ਸਪੈਸ਼ਲ ਏਜੰਟ ਇੰਚਾਰਜ ਜ਼ੈਡ ਯਾਰਬਰੋ ਨੇ ਮੀਡੀਆ ਅਤੇ ਜਨਤਾ ਨੂੰ ਸਿੰਡੀ ਦਾ ਪਤਾ ਲਗਾਉਣ ਵਿੱਚ ਮਦਦ ਦੀ ਅਪੀਲ ਕੀਤੀ। ਯਾਰਬਰੋ ਨੇ ਕਿਹਾ ਕਿ ਸਿੰਡੀ ਨੂੰ ਉਸਦੇ ਬੇਟੇ ਦੇ ਕਤਲ ਲਈ ਭਾਲਿਆ ਜਾ ਰਿਹਾ ਹੈ। ਮੈਨੂੰ ਵਿਸ਼ਵਾਸ ਹੈ ਕਿ ਪ੍ਰਚਾਰ, ਇਨਾਮ ਦੀ ਪੇਸ਼ਕਸ਼ ਅਤੇ ਜਾਂਚਕਾਰਾਂ ਦੀ ਸਾਡੀ ਟੀਮ ਦੀ ਮਦਦ ਨਾਲ ਅਸੀਂ ਉਸ ਨੂੰ ਫੜ ਲਵਾਂਗੇ। F B I ਨੇ ਆਪਣੀ ਅਧਿਕਾਰਤ ਸਾਈਟ ਉੱਤੇ ਕਿਹਾ ਕਿ ਸਿੰਡੀ ਨੂੰ ਆਖਰੀ ਵਾਰ ਬਾਈ ਮਾਰਚ ਦੋ ਹਜ਼ਾਰ ਤੇਈ ਨੂੰ ਆਪਣੇ ਪਤੀ ਅਤੇ ਛੇ ਬੱਚਿਆਂ ਨਾਲ ਭਾਰਤ ਲਈ ਇੱਕ ਅੰਤਰਰਾਸ਼ਟਰੀ ਉਡਾਨ ਵਿੱਚ ਸਵਾਰ ਹੁੰਦੇ ਦੇਖਿਆ ਗਿਆ ਸੀ। ਉਸ ਦਾ ਜਨਮ ਡਲਾਸ ਵਿੱਚ ਹੋਇਆ ਸੀ ਅਤੇ ਉਸ ਦੀ ਉਮਰ ਉਨਤਾਲੀ ਸਾਲ ਹੈ। ਸਿੰਡੀ ਦਾ ਕੱਦ ਪੰਜ ਫੁੱਟ ਇੱਕ ਇੰਚ ਤੋਂ ਪੰਜ ਫੁੱਟ ਤਿੰਨ ਇੰਚ ਤੱਕ ਹੈ। ਉਸ ਨੇ ਆਪਣੀ ਪਿੱਠ, ਦੋਵੇਂ ਲੱਤਾਂ ਅਤੇ ਸੱਜੇ ਹੱਥ ਤੇ ਵੀ ਟੈਟੂ ਬਣਵਾਏ ਹੋਏ ਨੇ। ਉਸ ਦੀਆਂ ਅੱਖਾਂ ਤੇ ਵਾਲਾਂ ਦਾ ਰੰਗ ਭੂਰਾ ਹੈ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ ਤੇ ਇਸੇ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ TV punjab.